ਬੜਾ ਫੱਬਦਾ ਤਖਤ ਅਕਾਲ ਦਾ, ਬੜਾ ਫੱਬਦਾ ਤਖਤ ਅਕਾਲ ਦਾ, ਬੜਾ ਫੱਬਦਾ ਤਖਤ ਅਕਾਲ, ਬੜਾ ਫੱਬਦਾ ਤਖਤ, ਜਿਹਦੀ ਸਵਰਗਾਂ ਵਰਗੀ ਛਾਂ, ਬੜਾ ਫੱਬਦਾ ਤਖਤ ਅਕਾਲ ਦਾ, ਬੜਾ ਫੱਬਦਾ ਤਖਤ ਅਕਾਲ ਦਾ, ਜਿਹਦੀ ਸਵਰਗਾਂ ਵਰਗੀ ਛਾਂ, ਬੜਾ ਫੱਬਦਾ ਤਖਤ। ਉੱਤੇ ਕਲਗੀ ਲਾ ਕੇ ਬੈਠਦੇ, ਉੱਤੇ ਕਲਗੀ ਲਾ ਕੇ ਬੈਠਦੇ, ਉੱਤੇ ਕਲਗੀ ਲਾ ਕੇ ਬੈਠ, ਉੱਤੇ ਕਲਗੀ ਲਾ ਕੇ ਮੇਰੇ ਛੇਵੇਂ ਸ਼ਾਹ ਸੁਲਤਾਨ, ਉੱਤੇ ਕਲਗੀ ਲਾ ਕੇ ਬੈਠਦੇ, ਉੱਤੇ ਕਲਗੀ ਲਾ ਕੇ ਮੇਰੇ ਛੇਵੇਂ ਸ਼ਾਹ ਸੁਲਤਾਨ, ਉੱਤੇ ਕਲਗੀ ਲਾ ਕੇ ਬੈਠ, ਉੱਤੇ ਕਲਗੀ ਲਾ ਕੇ ਮੇਰੇ ਛੇਵੇਂ ਸ਼ਾਹ ਸੁਲਤਾਨ, ਉੱਤੇ ਕਲਗੀ ਲਾ ਕੇ, ਉੱਤੇ ਕਲਗੀ ਲਾ ਕੇ। ਸੋ ਗੁਰੂ ਪਿਆਰਿਓ, ਅੱਜ ਵਾਲੇ ਦਿਨ ਸੋ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਛੇਵੇਂ ਪਾਤਸ਼ਾਹ ਨੇ। ਸੋ ਜੋ ਸਰੋਵਰ ਦੇ ਵਿੱਚੋਂ ਤੇ ਹਰਿਮੰਦਰ ਸਾਹਿਬ ਦੀ ਤਿਆਰੀ ਕਰਦਿਆਂ ਜੋ ਮਿੱਟੀ ਪੱਟੀ ਗਈ, ਸੋ ਪੱਟ ਕੇ ਉਹਦਾ ਇੱਕ ਥੜਾ ਬਣਾਇਆ। ਸੋ ਥੜੇ ਨੂੰ ਫਿਰ ਅੱਜ ਵਾਲੇ ਦਿਨ ਪੱਕਿਆਂ ਕੀਤਾ ਗਿਆ। ਸੋ ਛੇਵੇਂ ਪਾਤਸ਼ਾਹ ਨੇ ਆਪ ਨੀਂਹ ਰੱਖੀ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ। ਸੋ ਆਪ ਨੀਂਹ ਰੱਖੀ ਤੇ ਕੋਈ ਮਿਸਤਰੀ ਨਹੀਂ ਲਾਇਆ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਆਪ ਤਿਆਰ ਕੀਤਾ, ਪੱਕਾ ਥੜਾ ਤਿਆਰ ਕੀਤਾ। ਸੋ ਪਹਿਲਾਂ ਉਹਦਾ ਨਾਂ ਅਕਾਲ ਬੁੰਗਾ ਰੱਖਿਆ ਗਿਆ, ਸੋ ਬਾਅਦ ਵਿੱਚ ਅਕਾਲ ਤਖਤ ਬਾਅਦ ਵਿੱਚ ਪਿਆ। ਸੋ ਇਹ ਅਕਾਲ ਤਖਤ ਦੀ ਮਹਾਰਾਜ।